World Asia TV, your time, your news.
Press ਦੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਲਈ, ਸਾਰੇ ਵਰਕਰਾਂ ਦੇ ਲਈ ਬੜੀ ਖੁਸ਼ੀ ਦਾ ਦਿਹਾੜਾ, ਜਦੋਂ ਭਾਰਤੀ ਜਨਤਾ ਪਾਰਟੀ ਦੇ ਇੱਕ ਸਿਪਾਹੀ, ਜਿਹਨੇ ਸਾਰਾ ਜੀਵਨ ਆਪਣੀ ਪਾਰਟੀ ਦੀ ਤਰੱਕੀ ਦੇ ਲਈ, ਪਾਰਟੀ ਦੇ ਕੰਮ ਕਰਦੇ ਹੋਏ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਪਾਰਟੀ 'ਚ ਨਿਭਾਇਆ, ਤਾਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਨੇ ਸਾਬਤ ਕੀਤਾ ਕਿ ਇਹ ਵਰਕਰਾਂ ਦੀ ਪਾਰਟੀ ਆ ਔਰ ਵਰਕਰਾਂ ਦਾ ਮਾਨ ਸਨਮਾਨ ਰੱਖਣਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਫਰਜ਼ ਆ। ਔਰ ਮੈਂ ਧੰਨਵਾਦ ਕਰਦਾ ਸਾਡੀ ਸਾਰੀ ਕੇਂਦਰ ਦੀ, ਪੰਜਾਬ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਜੀਵਨ ਗੁਪਤਾ ਜੀ, ਜਿਨ੍ਹਾਂ ਨੇ ਕਿ ਬੜਾ ਲੰਬਾ ਸਮਾਂ ਪਾਰਟੀ ਨੂੰ ਦਿੱਤਾ, ਬਹੁਤ ਲੰਬਾ ਸਮਾਂ ਸਾਨੂੰ ਇਹਨਾਂ ਦੇ ਨਾਲ ਯੁਵਾ ਮੋਰਚੇ ਤੋਂ ਲੈ ਕੇ ਹੁਣ ਤੱਕ ਕੰਮ ਕਰਨ ਦਾ ਮੌਕਾ ਮਿਲਿਆ। ਸੋ ਐਸੇ ਕਾਰਿਆਕਰਤਾ ਨੂੰ ਟਿਕਟ ਦੇ ਕੇ ਤੁਹਾਡਾ ਸਾਰੇ ਪ੍ਰੈਸ ਦੇ ਵੀਰਾਂ ਦਾ ਇੱਕ ਲਗਾਤਾਰ ਬੜਾ ਵੱਡਾ ਸਵਾਲ ਚੱਲਿਆ ਆਂਦਾ ਸੀਗਾ ਤੇ ਉਹ ਸਵਾਲ ਦਾ ਜਵਾਬ ਤੁਹਾਨੂੰ ਭਾਰਤੀ ਜਨਤਾ ਪਾਰਟੀ ਨੇ ਦੇ ਕੇ ਨਵਾਜਿਆ ਵੀ ਦੇਖੋ, ਜੋ ਪਾਰਟੀ ਨੇ ਸੋਚਦੀ ਆ, ਜੋ ਕਹਿੰਦੀ ਆ, ਉਹ ਕਰਦੀ ਆ। ਸੋ ਅੱਜ ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਆ, ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਚ ਆਏ ਨੇ। ਤੁਸੀਂ ਜਦੋਂ ਤੋਂ ਟਿਕਟ ਅਨਾਉਂਸ ਹੋਈ ਆ, ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੰਨਾ ਉਤਸ਼ਾਹ ਸਾਡੇ ਵਰਕਰਾਂ ਦੇ ਵਿੱਚ, ਸਾਡੇ ਕਾਰਿਆਕਰਤਾ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਉਤਸ਼ਾਹ ਚੱਲਿਆ, ਕਿਉਂਕਿ ਇਹ ਚੁਣਾਵ ਆਉਣ ਵਾਲੇ ਸਮੇਂ ਦੀ ਬਹੁਤ ਵੱਡੀ ਰੂਪਰੇਖਾ ਤੈਅ ਕਰਨ ਵਾਲੇ ਨੇ। ਸੋ ਜਿੱਥੇ ਮੈਂ ਜੀਵਨ ਗੁਪਤਾ ਜੀ ਨੂੰ ਵਧਾਈ ਦਿੰਦਾ, ਉਹਦੇ ਨਾਲ ਨਾਲ ਸਾਰੀ ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਜਿੱਤ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੂੰ ਇਹ ਦੇ ਕੇ ਨਵਾਜਿਆ ਗਿਆ।
ਭਾਰਤੀ ਜਨਤਾ ਪਾਰਟੀ
ਔਰ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਰਕੇ ਜੀਵਨ ਜੀ ਤੁਹਾਡੇ ਨਾਲ ਗੱਲ ਕਰਨਗੇ, ਇਹ ਜ਼ਰੂਰ ਤੁਹਾਨੂੰ ਕਹਿਣਾ ਚਾਹੂੰਗਾ ਵੀ ਜਿਸ ਢੰਗ ਦੇ ਨਾਲ ਸਰਕਾਰ ਵਰਸਸ ਇਹ ਚੁਣਾਵ ਲੜਿਆ ਜਾ ਰਿਹਾ, ਜਿਸ ਢੰਗ ਦੇ ਨਾਲ ਸਰਕਾਰ ਵੱਲੋਂ ਇਹ ਚੁਣਾਵ ਲੜਿਆ ਜਾ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਵਪਾਰੀਆਂ ਨੂੰ, ਚਾਹੇ ਉਹ ਕੋਈ ਵੀ ਵੱਡੇ ਸਤਰ ਦੇ ਹੋਣ, ਹੋਰ ਹੋਣ, ਜਿਸ ਢੰਗ ਦੇ ਨਾਲ ਉਹ ਡਰਾ ਧਮਕਾ ਰਹੀ ਆ, ਅੱਜ ਭਾਰਤੀ ਜਨਤਾ ਪਾਰਟੀ ਦੇ ਮੰਚ ਤੋਂ ਮੈਂ ਤੁਹਾਡੇ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਆਪਣੇ ਸਾਰੇ ਉਹਨਾਂ ਨੂੰ ਵੀਰਾਂ ਨੂੰ ਵੀ ਤੁਹਾਨੂੰ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ। BJP ਦੇ ਲੋਕ, BJP ਦੀ ਲੀਡਰਸ਼ਿਪ ਤੁਹਾਡੀ ਸਾਰਿਆਂ ਦੀ ਰੱਖਿਆ ਕਰਨ ਦੇ ਲਈ ਬਿਲਕੁਲ ਕਟੀਬੱਧ ਆ ਔਰ ਨਾਲ ਖੜੀ ਆ। ਤੁਹਾਨੂੰ ਕਿਸੇ ਤੋਂ ਘਬਰਾਉਣ ਦੀ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਇਹ ਸਰਕਾਰਾਂ ਦੇ ਹਥਕੰਡੇ ਅਪਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਡਿਵੈਲਪਮੈਂਟ ਦੇ ਨਾਂ ਤੇ ਹਰ ਤਰੀਕੇ ਦੇ ਨਾਲ। ਔਰ ਅਸੀਂ ਇਹਨਾਂ ਨੂੰ ਬਿਲਕੁਲ, ਅੱਜ ਸਾਡੇ ਕੋਲ ਚਾਹੇ 17 ਦਿਨ ਨੇ ਜਾਂ 18 ਦਿਨ ਨੇ ਜਾਂ 15 ਦਿਨ ਨੇ, ਅਸੀਂ ਇਹਨਾਂ ਦਿਨਾਂ 'ਚ ਇਹਨਾਂ ਨੂੰ ਭੁਲਾ ਦਾਂਗੇ ਜਿਹੜੀ ਇਹਨਾਂ ਨੇ 5 ਮਹੀਨੇ ਤੋਂ ਕੰਪੇਨ ਕੀਤੀ ਹੋਈ ਆ। ਸੋ ਮੈਂ ਬੇਨਤੀ ਕਰਦਾ ਸਾਡੇ ਆਦਰਨੀय ਜੀਵਨ ਗੁਪਤਾ ਜੀ ਨੂੰ, ਉਹ ਤੁਹਾਡੇ ਰੂਬਰੂ ਹੋਣਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ, ਪਾਰਟੀ ਦੇ ਸਾਡੇ ਸੂਬੇ ਦੇ ਜਨਰਲ ਸਕੱਤਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਅਨਿਲ ਸਰੀਨ ਜੀ, ਸਾਡੀ ਪਾਰਟੀ ਦੇ ਸੂਬੇ ਦੇ ਉਪ ਪ੍ਰਧਾਨ ਜਤਿੰਦਰ ਮਿੱਤਲ ਜੀ, ਮੇਰੇ ਵੱਡੇ ਵੀਰ ਪਾਰਟੀ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਪੀ ਜੀ, ਸਾਡੀ ਬਹੁਤ ਹੀ ਊਰਜਾਵਾਨ ਪਾਰਟੀ ਦੀ ਭੈਣ ਜਿਹੜੀ ਪਾਰਟੀ ਦੇ ਸੂਬੇ ਦੇ ਸਕੱਤਰ ਨੇ ਭੈਣ ਰੇਣੂ ਥਾਪਰ ਜੀ, ਹਰਕਮਲ ਜੀ ਮੇਰੇ ਦੋਸਤ ਜਿਹੜੇ ਮੋਗੇ ਤੋਂ ਸਾਬਕਾ ਐਮਐਲਏ ਨੇ ਉਹ ਵੀ ਬੈਠੇ ਨੇ, ਭੈਣ ਰਤਨਾ ਜੀ ਜਿਹੜੇ ਸਾਡੇ ਵਿਧਾਇਕ ਪਾਰਸ਼ਦ ਦਲ ਦੇ ਨੇਤਾ ਨੇ ਉਹ ਵੀ ਬੈਠੇ ਨੇ। ਮੇਰੇ ਵੈਸਟ ਹਲਕੇ ਚੋਂ ਦੋਨੋਂ ਸਾਡੇ ਕਾਉਂਸਲਰ ਆਪਣਾ ਸੁਨੀਲ ਜੀ ਔਰ ਮੇਰੀ ਛੋਟੀ ਭੈਣ ਰੁਚੀ ਗੁਲਾਟੀ ਜੀ, ਅਸ਼ੋਕ ਲੂੰਬਾ ਜੀ ਔਰ ਰਮੇਸ਼ ਜੀ ਦਾ ਨਾਮ ਮੈਂ ਇਸ ਕਰਕੇ ਖਾਸ ਕਰਕੇ ਲੈ ਰਿਹਾ ਹਾਂ। ਰਮੇਸ਼ ਜੀ ਸਾਡੇ 'ਚ ਬੈਠੇ ਨੇ, ਇਹਨਾਂ ਦੀ ਉਂਗਲੀ ਫੜ ਕੇ ਅਸੀਂ ਤੁਰਨਾ ਸਿੱਖੇ ਹਾਂ ਰਾਜਨੀਤੀ ਦੇ ਅੰਦਰ, ਔਰ ਅਸ਼ੋਕ ਲੂੰਬਾ ਜੀ ਦੀ ਉਂਗਲੀ ਫੜ ਕੇ ਤੁਰਨਾ ਸਿੱਖੇ ਹਾਂ। ਜਿੰਨੇ ਵੀ ਵੱਡੇ ਕੋਈ ਬੈਠੇ ਹੈ, ਕਿਸੇ ਦਾ ਨਾਮ ਕੋਈ ਰਹਿ ਗਿਆ, ਜ਼ਿਆਦਾ ਨਾਮਾਂ ਦੀ ਤਫਸੀਲ ਨਹੀਂ ਜਾ ਸਕਦਾ। ਜਤਿੰਦਰ ਮਿੱਤਲ ਜੀ ਪ੍ਰਧਾਨ ਸਾਡੇ ਸੂਬੇ ਦੇ ਆਏ ਨੇ, ਬਹੁਤ ਹੀ ਅਸੀਂ ਇਕੱਠੇ ਸਾਰੀ ਇਹ ਜਿਹੜਾ ਸਫ਼ਰ ਹੈ ਰਾਜਨੀਤੀ ਦਾ ਅਸੀਂ ਇਕੱਠਿਆਂ ਨੇ, ਜਿੰਨੀ ਵੀ ਟੋਲੀ ਬੈਠੀ ਹੈ ਅਸੀਂ ਇਕੱਠਿਆਂ ਨੇ ਤੈਅ ਕੀਤਾ। ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਔਰ ਲੁਧਿਆਣੇ ਦੇ ਸਭ ਕਾਰਜਕਰਤਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਆਵਾਜ਼ ਹਾਈ ਕਮਾਂਡ ਤੱਕ ਪਹੁੰਚਾਈ, ਉਹਨੂੰ ਹਾਈ ਕਮਾਂਡ ਨੇ ਸੁਣਿਆ ਔਰ ਇੱਕ ਸਧਾਰਨ ਜਿਹੇ ਆਮ ਪਰਿਵਾਰ ਦਾ ਇੱਕ ਵਿਅਕਤੀ, ਉਹਨੂੰ ਪਾਰਟੀ ਨੇ ਇਸ ਕਾਬਲ ਸਮਝਿਆ ਕਿ ਉਹ Ludhiana ਪੱਛਮੀ ਦਾ ਉਮੀਦਵਾਰ ਬਣ ਸਕੇ।
ਔਰ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਬੜੇ ਸਵਾਲ ਸੀ, ਬੜੇ ਦਿਨ ਤੋਂ ਅਖਬਾਰਾਂ ਦੇ ਵਿੱਚ ਖਬਰਾਂ ਚੱਲ ਰਹੀਆਂ ਸੀ, ਬੜੀਆਂ ਗੱਲਾਂ ਹੋ ਰਹੀਆਂ ਸੀ ਕਿ BJP ਕੋਲ ਕੈਂਡੀਡੇਟ ਨਹੀਂ ਹੈਗਾ, BJP ਦਾ ਕੈਂਡੀਡੇਟ ਡਿਕਲੇਅਰ ਨਹੀਂ ਹੋ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 29 ਉਮੀਦਵਾਰਾਂ ਨੇ ਅਪਲਾਈ ਕੀਤਾ ਸੀ ਇਸ Ludhiana ਵੈਸਟ ਕੌਂਸਟੀਚੁਐਂਸੀ ਜੋ BJP ਦੇ, ਸ਼ਾਇਦ ਕਿਸੇ ਪਾਰਟੀ ਦੇ ਇੰਨੇ ਉਮੀਦਵਾਰ ਨਹੀਂ ਹੋਣਗੇ। ਮੈਂ ਦੋਨਾਂ ਦੀ ਗੱਲ ਕਰਦਾ, ਇੱਕ ਨੇ ਤਾਂ ਸੁੱਤਾ ਪਿਆ ਬਣਾਤਾ, ਇੱਕ ਨੇ ਜਿਹੜਾ ਬਣਾਇਆ ਉਹ ਚਾਹੇ 2 ਮਹੀਨੇ ਤੋਂ ਕਈ 1.5 ਮਹੀਨੇ ਤੋਂ ਲੱਗਿਆ, ਉਹ ਵਿਸ਼ਾ ਨਹੀਂ ਹੈਗਾ। ਲੋਕ ਸਭ ਸਮਝਦਾਰ ਨੇ, ਲੋਕ ਸਮਝਦੇ ਆ ਗੱਲਾਂ। ਸਾਡੇ 29 ਕੈਂਡੀਡੇਟਾਂ ਚੋਂ ਪਹਿਲਾਂ ਲੋਕਲ ਅਬਜ਼ਰਵਰ ਆ ਕੇ ਉਹਨਾਂ ਚੋਂ ਚੈਨ ਕਰਕੇ ਗਏ। ਉਹਨਾਂ ਨੇ ਇੱਕ ਛੋਟਾ ਪੈਨਲ ਬਣਾ ਕੇ ਸਾਡੇ ਸੂਬੇ 'ਚ ਭੇਜਿਆ ਔਰ ਸੂਬੇ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ, ਜਿਸ 'ਚ ਸਰੀਨ ਜੀ ਵੀ ਮੈਂਬਰ ਹੈ, ਉਹਨਾਂ ਨੇ ਤਿੰਨ ਚਾਰ ਬੰਦਿਆਂ ਦਾ, ਚਾਰ ਕਾਰਜਕਰਤਾਵਾਂ ਦਾ ਪੈਨਲ ਬਣਾ ਕੇ ਸਾਡੇ ਕੇਂਦਰ ਨੂੰ ਭੇਜਿਆ। ਫਿਰ ਕੇਂਦਰ ਦੇ ਪੈਨਲ ਤੋਂ ਬਾਅਦ ਜਦੋਂ Election ਅਨਾਉਂਸ ਹੋਈ ਤੇ ਤੁਹਾਨੂੰ ਪਤਾ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਾਡੀ ਪਾਰਟੀ ਦੀ ਹਾਈ ਕਮਾਂਡ ਕਾਫੀ ਬਿਜ਼ੀ ਹੈ। ਉਹਨਾਂ ਨੂੰ ਦੇਸ਼ ਦੀ ਚਿੰਤਾ ਹੈ, ਉਹਨਾਂ ਨੂੰ ਬਾਕੀ ਚੀਜ਼ਾਂ ਦੀ ਇਹ ਕਿ Election ਤਾਂ ਇੱਕ ਬਹੁਤ ਛੋਟੀ ਗੱਲ ਹੈ, ਉਹ ਦੇਸ਼ ਦੀ ਚਿੰਤਾ ਕਰ ਰਹੇ ਨੇ, ਦੇਸ਼ ਦੇ ਨਾਗਰਿਕਾਂ ਦੀ ਚਿੰਤਾ ਕਰ ਰਹੇ ਨੇ। ਉਹਨਾਂ ਨੇ ਉਹ 26 ਸਾਡੇ ਜਿਹੜੇ ਨਿਰਦੋਸ਼ ਨਾਗਰਿਕ ਸੀ, ਉਹਨਾਂ ਦੇ ਹੱਤਿਆਰਿਆਂ ਨੂੰ ਸਜ਼ਾ ਦੇਣ ਦੀ ਯੋਜਨਾ ਹਜੇ ਮੁੱਕੀ ਨਹੀਂ ਹੈਗੀ। ਕੱਲ ਵੀ ਪ੍ਰਧਾਨ ਮੰਤਰੀ ਜੀ ਦਾ ਬਿਆਨ ਸੀ ਕਿ ਆਪਰੇਸ਼ਨ ਸਿੰਦੂਰ ਹਜੇ ਚੱਲੇਗਾ। ਸੋ ਪਾਰਟੀ ਦੇ ਜਿੰਨੇ ਸਾਡੇ ਭਾਜਪਾ ਦੇ ਵਰਕਰ ਹੈ, ਉਹ ਮੈਂ ਇਹ ਕਹਿੰਦਾ ਕਿ ਇਹ ਚੁਣਾਵ ਜਿੱਤਣਾ ਹਾਰਨਾ ਇਹ ਸਭ ਇੱਕ ਅਲੱਗ ਚੀਜ਼ਾਂ, ਬੜਾ ਲੰਬਾ ਸਫ਼ਰ ਹੈ। ਸਾਡੀਆਂ 2 ਸੀਟਾਂ ਆਉਂਦੀਆਂ ਹੁੰਦੀਆਂ ਸੀ ਕਿਸੇ ਸਮੇਂ, ਅੱਜ ਪੂਰੇ ਦੇਸ਼ 'ਚ ਸਰਕਾਰ ਹੈ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਔਰ ਮੈਨੂੰ ਉਸ ਪਾਰਟੀ ਦੇ ਵਿੱਚ ਇੱਕ ਵਿਧਾਨ ਸਭਾ 'ਚੋਂ ਉਮੀਦਵਾਰ ਬਣਾ ਕੇ ਭੇਜਿਆ, ਮੇਰੇ ਵਾਸਤੇ ਬੜੀ ਫਖਰ ਦੀ ਗੱਲ ਹੈ। ਦੂਸਰੀਆਂ ਪਾਰਟੀਆਂ ਜਿਹੜੀਆਂ ਨੇ ਉਹ 2 ਮਹੀਨੇ ਤੋਂ ਪ੍ਰਚਾਰ ਕਰ ਰਹੀਆਂ ਨੇ ਔਰ ਤੁਸੀਂ ਉਹ ਵੀ ਦੇਖ ਰਹੇ ਆ, ਉਹ ਬੜੀ ਚਰਚਾ ਹੈ ਜੀ ਅਸੀਂ ਪਿਛੜ ਗਏ। 15 ਦਿਨ ਜਿਹੜੇ ਸਾਨੂੰ ਮਿਲੇ ਨੇ, ਸਾਡੇ ਕੋਲ ਕਾਰਿਆਕਰਤਾਵਾਂ ਦਾ ਹਜੂਮ ਹੈ। ਅਸੀਂ ਕਿਸੇ ਪਰਿਵਾਰ ਦੀ ਪਾਰਟੀ ਨਹੀਂ ਭਾਰਤੀ ਜਨਤਾ ਪਾਰਟੀ, ਔਰ ਮੇਰੀ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਸਾਡੀ ਪਾਰਟੀ ਉਹ ਸਭ ਹੁਣ ਤੋਂ ਹੀ, ਜਦੋਂ ਤੋਂ ਕੈਂਡੀਡੇਟ ਆ ਗਿਆ ਉਸ ਤੋਂ ਪਹਿਲਾਂ ਵੀ ਕੰਮ ਕਰ ਰਿਹਾ ਸੀ। 2 ਮਹੀਨੇ ਤੋਂ ਸਾਡੇ ਇਸ ਹਲਕੇ 'ਚ ਪ੍ਰਦੇਸ਼ ਵੱਲੋਂ ਜਿਹੜੇ ਚੁਣਾਵ ਪ੍ਰਭਾਰੀ ਲੱਗੇ ਸੀਗੇ ਮਾਨਯੋਗ ਅਵਿਨਾਸ਼ ਰਾਏ ਖੰਨਾ ਜੀ ਔਰ ਸਾਡੇ ਪ੍ਰਦੇਸ਼ ਦੇ ਸੰਗਠਨ ਮੰਤਰੀ ਮਾਨਯੋਗ ਮੰਤਰੀ ਸ਼੍ਰੀ ਨਿਵਾਸ ਜੀ, ਉਹ ਲਗਾਤਾਰ ਇੱਥੇ ਕੰਮ ਕਰ ਰਹੇ ਨੇ ਔਰ ਕਾਰਜਕਰਤਾ ਨੂੰ ਜਿੱਥੇ ਉਹਨਾਂ ਨੇ ਊਰਜਾਵਾਨ ਬਣਾਇਆ, ਉੱਥੇ ਆਮ ਜਨਤਾ ਦੇ ਨਾਲ ਵੀ ਸੰਪਰਕ ਸਾਧ ਰਹੇ ਸੀ। ਅਸੀਂ ਸਭ ਲੋਕ ਵੀ ਲੱਗੇ ਹੋਏ ਸੀ ਜਿਹੜੇ ਤੁਹਾਨੂੰ ਇੱਥੇ ਬੈਠੇ ਨਜ਼ਰ ਆ ਰਹੇ। ਸੋ ਅਸੀਂ ਕੋਈ ਲੇਟ ਨਹੀਂ ਹੈ, 15 ਦਿਨ ਬੜੇ ਨੇ, ਕਾਰਜਕਰਤਾ ਦੇ ਹਜੂਮ ਨੇ, ਹਰ ਘਰ 'ਚ ਜਾਣਾ, ਹਰ ਘਰ ਦਾ ਕੁੰਡਾ ਖੜਕਾਉਣਾ, ਹਰ ਮਹੱਲੇ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣੀ ਹੈ। ਸਾਡੇ ਕੋਲ ਤਾਂ ਕਹਿਣ ਨੂੰ ਬੜਾ ਸੱਚੀਆਂ ਗੱਲਾਂ ਹੈ। 11 ਸਾਲ ਦਾ ਕੇਂਦਰ ਸਰਕਾਰ ਦਾ ਅਚੀਵਮੈਂਟਸ ਹੈ, ਵੱਡੀਆਂ ਵੱਡੀਆਂ ਅਚੀਵਮੈਂਟਸ, ਔਰ ਮੈਂ ਤੁਹਾਨੂੰ 4-5 ਇਸ ਕਰਕੇ ਦੱਸਣੀਆਂ ਚਾਹੁੰਦੇ ਹਾਂ ਕਿ ਬੜੀ ਜ਼ਰੂਰੀ ਹੈ। ਜਦੋਂ ਏਅਰ ਸਟ੍ਰਾਈਕ ਹੋਈ ਸੀ ਪੀਓਕੇ ਦੇ ਅੰਦਰ, ਉੱਥੇ ਲਾਂਚਿੰਗ ਪੈਡ ਧਵਸਤ ਕੀਤੇ ਅੱਤਵਾਦੀਆਂ ਦੇ। ਭਗਵਾਨ ਸ਼੍ਰੀ ਰਾਮ ਦੇ ਮੰਦਿਰ ਨਿਰਮਾਣ ਦੀ ਗੱਲ ਹੋਵੇ, ਧਾਰਾ 370 ਨੂੰ ਖਤਮ ਕਰਨ ਦੀ ਗੱਲ ਹੋਵੇ, ਚਾਹੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਗੱਲ ਹੋਵੇ, ਚਾਹੇ ਹੁਣ ਆਪਰੇਸ਼ਨ ਸਿੰਦੂਰ ਕੀਤਾ, ਜਿਹੜੇ ਨਿਰਦੋਸ਼ ਮਾਰੇ ਗਏ ਸੀਗੇ ਉਹ ਉਹਨਾਂ ਨੂੰ ਸਜ਼ਾ ਦੇਣ ਦੀ ਗੱਲ, ਅਨੇਕਾਂ ਅਨੇਕ ਕੰਮ ਮੋਦੀ ਸਰਕਾਰ ਨੇ ਕੀਤੇ ਆ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਮੋਦੀ ਸਰਕਾਰ ਦੀ ਗਰੰਟੀ ਯਾਨੀ ਗਰੰਟੀ ਪੂਰੀ ਹੋਣ ਦੀ ਗਰੰਟੀ। ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਅਸੀਂ ਇਹਨਾਂ ਵਾਂਗੂ ਨਹੀਂ ਕਿ 3 ਸਾਲ ਦਾ ਮੈਂਬਰ ਆਫ ਪਾਰਲੀਮੈਂਟ the period ਹੋਵੇ ਤੁਹਾਡਾ, 3 ਸਾਲ ਦੇ ਵਿੱਚ ਤੁਸੀਂ ਲੁਧਿਆਣੇ 'ਚ ਕਿਤੇ ਨਜ਼ਰ ਨਹੀਂ ਆਏ ਔਰ ਅੱਜ ਤੁਸੀਂ ਵਿਧਾਨ ਸਭਾ ਦੇ ਕੈਂਡੀਡੇਟ ਬਣੇ ਹੈ ਤੇ ਅੱਜ ਲੀਪਾ ਪੋਤੀ ਕਰ ਰਹੇ ਹੈ। ਤੁਸੀਂ ਕੇਂਦਰ ਸਰਕਾਰ ਵੱਲੋਂ ਜਿਹੜੇ ਪ੍ਰੋਜੈਕਟ ਦਿੱਤੇ ਗਏ, ਉਹਨਾਂ ਪ੍ਰੋਜੈਕਟਾਂ ਤੇ ਆਪਣੀ ਸਟੈਂਪ ਲਗਾ ਕੇ ਉਹਨੂੰ ਆਪਣੀ ਅਚੀਵਮੈਂਟ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਇਹ ਫਿਰੋਜ਼ਪੁਰ ਰੋਡ ਦੀ ਐਲੀਵੇਟਰ ਰੋਡ ਬਣੀ ਸੀ, ਕਿ ਤੁਸੀਂ ਕਿਸੇ ਨੂੰ ਚਿੱਠੀ ਲਿਖੀ ਸੀ ਵੀ ਐਲੀਵੇਟਰ ਰੋਡ ਬਣ ਜੇ, ਜਾਂ ਜਿਹੜਾ ਰੇਲਵੇ ਸਟੇਸ਼ਨ ਦਾ ਨਵੀਂਕਰਨ ਹੋ ਰਿਹਾ ਹੈ, ਕੋਈ ਚਿੱਠੀ ਸਾਨੂੰ ਦਿਖਾ ਦਿਓ ਵੀ ਤੁਸੀਂ ਲਿਖ ਕੇ ਰੇਲਵੇ ਸਟੇਸ਼ਨ ਲੈ ਕੇ ਆਏ ਹੋ। ਮੇਰਾ ਪ੍ਰਸ਼ਨ ਹੈਗਾ, ਜਿਹੜੇ ਖਾਸ ਆਦਮੀ ਪਾਰਟੀ ਵਾਲੇ ਝਾੜੂ ਵਾਲੇ ਨੇ ਉਮੀਦਵਾਰ ਸਾਹਿਬ, ਉਹਨਾਂ ਨੂੰ ਪ੍ਰਸ਼ਨ ਮੈਂ ਕਰਨਾ ਚਾਹੁੰਦਾ ਕਿ 3 ਸਾਲ ਜਦੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਰਹੇ ਰਾਜ ਸਭਾ ਦੇ, ਕੋਈ ਆਪਣੇ ਫੰਡ ਚੋਂ ਪੰਜਾਬ ਵਾਸਤੇ ਜਾਂ ਲੁਧਿਆਣੇ ਵਾਸਤੇ ਕੀਤਾ ਹੋਵੇ, ਜਾਂ ਆਪਣੀ ਸਰਕਾਰ ਦੇ ਫੰਡ ਚੋਂ, ਪੰਜਾਬ ਸਰਕਾਰ ਦੇ ਫੰਡ ਚੋਂ ਤੁਹਾਡੇ ਐਫਰਟ ਨਾਲ ਕੁਝ ਹੋਇਆ ਹੋਵੇ ਤੇ ਉਹ ਗਿਣਾਓ, ਕਿਸੇ ਨੂੰ ਸਮਝ ਲੱਗੂਗੀ ਉਹਦੇ 'ਚ ਕੁਝ ਨਹੀਂ ਹੋਇਆ ਹੋਇਆ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਵੀ ਤੁਸੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੜਾ ਸਤਿਕਾਰ ਦਿੱਤਾ ਇਸ ਹਲਕੇ ਦੀ ਜਨਤਾ ਨੇ ਉਹਨਾਂ ਨੂੰ, ਦੋ ਵਾਰੀ ਜਿਤਾਇਆ, ਮੰਤਰੀ ਵੀ ਬਣ ਗਏ। ਹੁਣ ਜਦੋਂ ਪੂਰੀ ਤਾਕਤ ਆ ਗਈ, ਫਿਰ ਤੁਸੀਂ ਲੋਕਾਂ ਨੂੰ ਮਿੱਧਣਾ ਸ਼ੁਰੂ ਕਰਤਾ। ਹੁਣ ਮੈਂ ਤਾਂ ਇਹ ਤੁਹਾਡੇ ਮਾਧਿਅਮ ਦੇ ਨਾਲ ਜਨਤਾ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਹ ਤੁਹਾਡੇ ਪਰਖੇ ਹੋਏ, ਦੇਖੇ ਹੋਏ ਲੋਕ ਨੇ। ਇੱਕ ਸਰਕਾਰ ਉਹ ਹੈ ਜਿਹੜੀ ਝੂਠੇ ਵਾਅਦੇ ਕਰਦੀ ਹੈ, ਦੂਜੀ ਕੈਂਡੀਡੇਟ ਉਹ ਨੇ ਜਿਨ੍ਹਾਂ ਨੇ ਬੜਾ ਕੁਝ ਕੀਤਾ। ਮੈਂ ਹੁਣ ਆਪਣੇ ਮੂੰਹੋਂ ਕੁਝ ਕਹੂੰਗਾ ਤੇ ਫਿਰ ਗੱਲ ਚੰਗੀ ਨਹੀਂ ਲੱਗਣੀ, ਤੁਸੀਂ ਸਭ ਜਾਣੂ ਜਾਣ। ਔਰ ਜਿਸ ਪਾਰਟੀ ਨੇ ਅੱਜ ਕੈਂਡੀਡੇਟ ਉਤਾਰਿਆ ਹੈ, ਭਾਰਤੀ ਜਨਤਾ ਪਾਰਟੀ ਨੇ, ਸਾਡੀ ਪਾਰਟੀ ਨੇ, ਅਸੀਂ 15 ਦਿਨ ਦੇ ਵਿੱਚ ਉਹ ਜਲਵਾ ਕਰਕੇ ਦਿਖਾਵਾਂਗੇ ਤੁਹਾਨੂੰ। ਤੁਸੀਂ ਇਹ ਮਹਿਸੂਸ ਕਰੋਗੇ ਕਿ ਭਾਰਤੀ ਜਨਤਾ ਪਾਰਟੀ ਸਭ ਤੋਂ ਬਾਅਦ ਚ ਕੈਂਡੀਡੇਟ ਅਨਾਉਂਸ ਕਰਕੇ ਵੀ ਸਭ ਤੋਂ ਅੱਗੇ ਨਿਕਲੀ ਹੋਈ ਹੈ। ਔਰ ਇਹ ਲੋਕਾਂ ਦਾ ਇਹ ਲੋਕਾਂ ਦਾ ਸਤਿਕਾਰ ਔਰ ਪਿਆਰ ਹੈ। ਅਸੀਂ ਕੋਈ ਅੱਜ ਨਹੀਂ ਮਿਲ ਰਹੇ, ਅਸੀਂ ਪਿਛਲੇ 2 ਮਹੀਨੇ ਤੋਂ ਸਾਡੀ ਪੂਰੀ ਟੀਮ ਇਸ ਹਲਕੇ ਦੇ ਜਿਹੜੇ ਬਸ਼ਿੰਦੇ ਨੇ ਉਹਨਾਂ ਨਾਲ ਸਭ ਨਾਲ ਸੰਪਰਕ ਕਰ ਰਹੀ ਹੈ, ਸਭ ਨੂੰ ਮਿਲ ਰਹੀ ਹੈ। ਮੈਂ ਖੁਦ 250 ਤੋਂ ਜ਼ਿਆਦਾ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਆਇਆ ਇਸ 2 ਮਹੀਨੇ ਦੇ ਅੰਦਰ। ਮੈਂ ਇੱਕ ਮਿੰਟ, ਮੈਂ ਗੱਲ ਪੂਰੀ ਕਰਾਂ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਮੀਡੀਆ ਨੂੰ ਲੈ ਕੇ ਜਾਂ ਹੋਰ ਨੂੰ ਕਰਕੇ ਆਏ, ਅਸੀਂ ਤਾਂ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹਾਂ। ਅਸੀਂ ਕੋਈ ਗਲਤ ਕਮਿਟਮੈਂਟ ਕਰਕੇ Election ਨਹੀਂ ਲੜਨਾ ਚਾਹੁੰਦੇ। ਨਾ ਮੈਂ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਕਹੂੰਗਾ ਜਿਹਦੇ ਦੇ ਬਾਅਦ ਚੋਂ ਫਿਰ ਮੈਨੂੰ ਮੂੰਹ ਲੁਕਾਉਣਾ ਪਵੇ। ਔਰ ਮੈਨੂੰ ਇਸ ਗੱਲ ਦੀ ਪੂਰਨ ਆਸ ਹੈ ਕਿ ਇੱਕ ਆਮ ਪਰਿਵਾਰ ਚੋਂ ਦਿੱਤੇ ਹੋਏ ਕੈਂਡੀਡੇਟ ਨੂੰ ਭਾਰਤੀ ਜਨਤਾ ਪਾਰਟੀ ਨੂੰ ਇਸ ਹਲਕੇ ਦੀ ਜਿਹੜੇ ਵੋਟਰ ਨੇ ਉਹ ਆਪਣੀਆਂ ਭਰਪੂਰ ਸਮਰਥਨ ਦੇ ਕੇ ਵੋਟਾਂ ਪਾਉਣਗੇ ਔਰ ਅਸੀਂ 200% ਜਿੱਤਾਂਗੇ।
ਜੀਵਨ ਜੀ, ਏਜੰਡਾ ਕੀ ਹੈ?
ਏਜੰਡਾ ਕੀ ਹੈ ਜੀ ਆਪਣਾ?
ਮੇਨ ਏਜੰਡਾ ਕੀ ਵੈਸਟ ਵਾਸਤੇ?
ਏਜੰਡਾ ਕੀ ਹੈ ਜੀ? ਕਿਸ ਏਜੰਡੇ ਤੇ ਗੱਲ ਕਰੋਗੇ?
ਕਿਉਂਕਿ ਜ਼ਿਆਦਾਤਰ ਜਿੰਨੇ ਵੀ ਜ਼ਿਆਦਾ ਜਿਹੜੀ ਵੈਸਟ ਹਲਕਾ ਹੈਗਾ, ਪੂਰੀ ਸਾਰਾ ਇੰਡਸਟਰੀ ਸਾਰੇ ਇੱਥੇ ਰਹਿੰਦੇ ਆ, ਸਾਰੀ ਕਰੀਮ ਬੜੀ ਹੈ ਸ਼ਹਿਰ ਦੀਆਂ, ਸਾਰੀ ਵੈਸਟ ਹਲਕੇ ਵਿੱਚ ਹੈ, ਤਾਂ ਮੁੱਦੇ ਵੀ ਵੱਡੇ ਹੈਗੇ ਆ।
ਕਿਸ ਏਜੰਡੇ ਨੂੰ ਲੈ ਕੇ ਤੁਸੀਂ ਉਤਰੇ ਹੋ?
ਤੁਹਾਡਾ ਏਜੰਡਾ ਕੀ ਰਹੂਗਾ?
ਦੇਖੋ, ਐਸਾ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਪੂਰੇ ਪੰਜਾਬ 'ਚ ਵੀ ਕੰਮ ਕੀਤਾ, ਪਾਰਟੀ ਦੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਰਹੀਆਂ ਮੇਰੇ ਕੋਲ ਔਰ ਮੈਂ ਲੁਧਿਆਣੇ 'ਚ ਅਕਸਰ ਪੂਰੇ 'ਚ ਵਿਚਰਦਾ ਰਿਹਾ। ਪਰ ਹੁਣ ਪਾਰਟੀ ਨੇ ਮੇਰੇ ਜ਼ਿੰਮੇ ਇਹ ਹਲਕਾ ਲਗਾਇਆ ਹੈ। ਇਹ ਹਲਕਾ ਹੁਣ ਮੇਰਾ ਪਰਿਵਾਰ ਹੈ, ਮੇਰਾ ਮਰਨਾ, ਮੇਰਾ ਜੰਮਣਾ, ਮੇਰਾ ਸਭ ਕੁਝ ਇਸ ਹਲਕੇ ਦੇ ਅੰਦਰ ਰਹਿਣ ਵਾਲਾ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੀ ਗਰੰਟੀ ਦਊਂਗਾ, ਇਸ ਗੱਲ ਦੀ ਕਮਿਟਮੈਂਟ ਮੈਂ Ludhiana ਵੈਸਟ ਦੇ ਜਿੰਨੇ ਵੀ ਬਸ਼ਿੰਦੇ ਨੇ, ਜਿੰਨੇ ਵੀ ਵੋਟਰ ਨੇ, ਉਹਨਾਂ ਨਾਲ ਕਮਿਟਮੈਂਟ ਹੈ ਮੇਰੀ ਕਿ ਅਗਰ ਕਿਸੇ ਤਰ੍ਹਾਂ ਦਾ ਵੀ ਦੁੱਖ ਹੋਵੇਗਾ ਤੇ ਮੈਂ ਤੁਹਾਡੇ ਨਾਲ ਖੜਾ ਨਜ਼ਰ ਆਊਂਗਾ ਔਰ ਤੁਹਾਡੇ ਸੁੱਖ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਖੜਾ ਨਜ਼ਰ ਆਊਂਗਾ। ਔਰ ਇਸ ਇਲਾਕੇ ਦੇ ਜੋ ਵੀ ਮੁੱਦੇ ਹੋਏ ਉਹ ਵਿਧਾਨ ਸਭਾ 'ਚ ਮੈਂ ਡਟ ਕੇ ਚੁੱਕਾਂਗਾ। ਜਿਹੜੀ ਗੱਲ ਰਹੀ ਡਿਵੈਲਪਮੈਂਟ ਦੀ, ਦੇਖੋ ਮੈਂ ਬਾਅਦ 'ਚ ਤੁਸੀਂ ਪੁੱਛੋ ਜੀ, ਉਹ ਸਾਲ ਬਾਅਦ ਆਮ ਕੈਂਡੀਡੇਟ ਕਹਿ ਦਿੰਦਾ ਕਿ ਮੈਂ ਸਾਲ 'ਚ ਕੁਝ ਨਹੀਂ ਕਰ ਸਕਦਾ। ਇਹ ਸਰਕਾਰ ਕੋਲ ਅੱਜ ਦੀ ਡੇਟ 'ਚ ਪੈਸਾ ਨਹੀਂ ਹੈ। ਇਹ ਸਰਕਾਰ ਜਿੰਨਾ ਪੈਸਾ ਰੈਵਨਿਊ ਜਿਹੜਾ ਥੋੜਾ ਬਹੁਤ ਇਕੱਠਾ ਹੋਇਆ, ਇਹ ਸਾਰੀਆਂ ਐਡਵਰਟਾਈਜ਼ਮੈਂਟਾਂ ਤੇ ਲਗਾਉਂਦੀ। ਇਹ ਐਡਵਰਟਾਈਜ਼ਮੈਂਟਾਂ ਦਾ ਦੁਰਉਪਯੋਗ ਦੂਜੇ ਪ੍ਰਦੇਸ਼ਾਂ ਤੋਂ ਵੀ ਜਾ ਕੇ ਕਰਦੀ ਹੈ। ਅਸੀਂ ਇਹੋ ਜਿਹਾ ਕੁਝ ਨਹੀਂ ਕਰਦੇ। ਮੇਰੇ ਕੋਲ ਤਾਂ ਮੇਰਾ ਸਿੱਧੀ ਗੱਲ ਹੈ ਕਿ ਇਹ 2027 ਦਾ ਨੀਂਹ ਪੱਥਰ ਹੈ ਭਾਰਤੀ ਜਨਤਾ ਪਾਰਟੀ, ਕਿਉਂਕਿ ਲੋਕ ਭਾਜਪਾ ਨੂੰ ਪਸੰਦ ਕਰਦੇ ਨੇ। ਜਿਸ ਤਰ੍ਹਾਂ ਦੂਸਰੇ ਪ੍ਰਦੇਸ਼ਾਂ 'ਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਚੱਲ ਰਹੀਆਂ, ਉਹਨਾਂ ਨੇ ਜਿੰਨੀ ਡਿਵੈਲਪਮੈਂਟ ਕੀਤੀ ਹੈ, ਜਿੰਨੇ ਅੱਗੇ ਲੰਘੇ। ਹਰਿਆਣਾ ਜਿਹੜਾ ਸਾਡੇ ਤੋਂ ਛੋਟਾ ਸਟੇਟ ਹੈ, ਜਿੱਥੇ ਉਹ ਸਾਡੇ ਤੋਂ ਕਈ ਗੁਣਾ ਪਿੱਛੇ ਸੀ, ਅੱਜ ਕਈ ਗੁਣਾ ਅੱਗੇ ਲੰਘ ਗਿਆ। ਤੀਸਰੀ ਵਾਰ ਹਰਿਆਣੇ 'ਚ ਭਾਜਪਾ ਦੀ ਸਰਕਾਰ ਬਣੀ ਹੈ ਔਰ ਉੱਥੇ ਦੇ ਮੁੱਖ ਮੰਤਰੀ ਰੋਜ਼ ਸੰਗਤ ਦਰਸ਼ਨ ਕਰਦੇ ਨੇ, ਤੁਸੀਂ ਦੇਖਦੇ ਹੋ। ਤੇ ਸਾਡੇ ਵਾਲਾ ਮੁੱਖ ਮੰਤਰੀ ਨੇ ਕਦੇ ਸੰਗਤ ਦਰਸ਼ਨ ਕੀਤਾ? ਉਹ ਮਿਲਦਾ ਹੀ ਨਹੀਂ ਕਿਸੇ ਨੂੰ ਤੇ 8 ਵਜੇ ਤੋਂ ਬਾਅਦ ਵੈਸੇ ਹੀ ਨਹੀਂ ਮਿਲਦਾ। ਤਾਂ ਮੇਰਾ ਇਹ ਕਹਿਣ ਦਾ ਮਤਲਬ ਹੈ ਕਿ ਉਹ 24 ਘੰਟੇ ਸਾਡੇ ਨਾਇਬ ਸੈਣੀ ਜੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਆ ਦਿੱਲੀ ਦੇ ਮੁੱਖ ਮੰਤਰੀ ਸਾਡੀ ਭੈਣ ਰੇਖਾ ਗੁਪਤਾ ਨੇ ਅੱਜ ਥੋੜੇ ਦਿਨ ਹੋਏ ਨੇ, ਦੇਖੋ ਫੱਟੇ ਚੱਕੇ ਪਏ ਨੇ, ਲੋਕਾਂ ਨੂੰ ਮਿਲ ਰਹੇ ਨੇ। ਦਿੱਲੀ ਦੀ ਡਿਵੈਲਪਮੈਂਟ ਦੀ ਗੱਲ, ਦਿੱਲੀ ਦੇ ਵਿਕਾਸ ਦੀ ਗੱਲ, ਜਿੱਥੇ ਜਿੱਥੇ ਵੀ ਭਾਜਪਾ ਦੀ ਸਰਕਾਰਾਂ, ਮੈਂ ਕੇਵਲ ਦੋ ਪ੍ਰਦੇਸ਼ਾਂ ਦੀ ਤੁਹਾਨੂੰ ਗੱਲ ਦੱਸ ਰਿਹਾ, ਜਿੱਥੇ ਜਿੱਥੇ ਵੀ ਭਾਜਪਾ ਦੀਆਂ ਸਰਕਾਰਾਂ ਲਗਾਤਾਰ ਬਣ ਰਹੀਆਂ ਔਰ ਇਸ ਕਰਕੇ ਬਣ ਰਹੀਆਂ ਕਿ ਉਹਨਾਂ ਨੇ ਉੱਥੇ ਦਾ ਵਿਕਾਸ ਕੀਤਾ, ਜੋ ਕਮਿਟਮੈਂਟ ਲੋਕਾਂ ਨਾਲ ਕੀਤੀ ਉਹ ਪੂਰੀ ਕੀਤੀ। ਸੋ ਇਹ ਜਿਹੜੀ ਵਿਧਾਨ ਸਭਾ ਦੀ Election ਹੈ, ਮੈਂ ਤਾਂ ਵੈਸਟ ਵਿਧਾਨ ਸਭਾ ਦੇ ਸਾਰੇ ਵੋਟਰਸ ਨੂੰ, ਸਾਰੇ ਵਸਿੰਦਿਆਂ ਨੂੰ ਇਹੀ ਬੇਨਤੀ ਕਰਨੀ ਹੈ ਕਿ ਅਗਰ ਤੁਸੀਂ 27 ਚ ਭਾਜਪਾ ਨੂੰ ਪੰਜਾਬ 'ਚ ਲੈ ਕੇ ਆਉਣਾ ਚਾਹੁੰਦੇ ਹੋ ਤੇ ਇਹਦੀ ਸ਼ੁਰੂਆਤ ਹੁਣੇ ਕਰਨੀ ਪਊਗੀ 2025 'ਚ। ਦੇਖੋ, ਇੱਕ ਨੇ ਤਾਂ ਐਮਪੀ ਰਹਿ ਜਾਣਾ ਤੇ ਦੂਜੇ ਨੂੰ ਤੁਸੀਂ ਵਰਤਿਆ ਹੋਇਆ ਚੰਗੀ ਤਰ੍ਹਾਂ। ਇਸ ਕਰਕੇ ਭਾਜਪਾ ਤੁਹਾਡੇ ਕੋਲ ਇੱਕ ਵਿਕਲਪ ਹੈ ਬਹੁਤ ਵੱਡਾ ਔਰ ਮੈਂ ਤੁਹਾਡੇ ਨਾਲ ਕਮਿਟਮੈਂਟ ਕਰਦਾ ਮੈਂ ਇਸ ਹਲਕੇ ਦੀ ਜਨਤਾ ਨਾਲ ਕਮਿਟਮੈਂਟ ਕਰਦਾ ਕਿ ਤੁਹਾਡਾ ਬਣ ਕੇ ਰਹੂੰਗਾ। ਤੁਹਾਡੇ ਜੋ ਮੁੱਦੇ ਹੋਣਗੇ, ਸੁੱਖ ਦੁੱਖ, ਤੁਹਾਡੇ ਨਾਲ ਖੜਾ ਹੋਊਗਾ ਜੀਵਨ ਗੁਪਤਾ।
ਭਾਰਤ ਭੂਸ਼ਣ ਆਸ਼ੂ ਨੇ ਗੱਲ ਕੀਤੀ ਹੈ ਸਿੱਧੀ, ਕਹਿੰਦੇ ਸਾਡਾ ਤਾਂ ਪ੍ਰਧਾਨ ਆ ਗਿਆ, ਰਾਜਾ ਵੜਿੰਗ ਸਾਹਿਬ ਨੇ ਪੇਸ਼ ਵੀ ਕਰਤਾ, ਚੰਨੀ ਵੀ ਬੈਠੇ ਆ, ਲੇਕਿਨ ਭਾਜਪਾ ਦਾ ਜਿਹੜਾ ਪੰਜਾਬ ਪ੍ਰਧਾਨ ਹੈ ਕਿੱਥੋਂ ਲੱਭ ਕੇ ਲਿਆਉਂਗੇ, ਸਵਿਟਜ਼ਰਲੈਂਡ ਚੋਂ ਜਾਂ ਸਿੰਗਾਪੁਰ ਤੋਂ?
ਦੇਖੋ, ਐਸੀ ਗੱਲ ਹੈ ਕਿ ਉਹਨਾਂ ਦੀਆਂ ਜਿਹੜੀਆਂ ਗੱਲਾਂ, ਉਹਨਾਂ ਨੂੰ ਜਵਾਬ ਦੇਣੇ ਪਏ ਆ। ਮੈਂ ਕੋਈ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਜੀ ਵਿੱਚ ਕੀ ਚੱਲ ਰਿਹਾ, ਇਹ ਜੱਗ ਜ਼ਾਹਰ ਹੈ। ਮੈਂ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਕਾਂਗਰਸ ਕਿੱਦਾਂ ਕੰਮ ਕਰਦੀ ਹੈ, ਤੁਹਾਨੂੰ ਸਭ ਨੂੰ ਪਤਾ ਹੈ। ਸਾਡੇ ਇੱਥੇ ਕੋਈ ਲਿਫਾਫੇਬਾਜ਼ੀ ਨਹੀਂ ਹੁੰਦੀ। ਜੇ ਸਾਡੇ ਪ੍ਰਧਾਨ ਜੀ ਪੰਜਾਬ 'ਚ, ਦੇਸ਼ 'ਚ ਹਾਜ਼ਰ ਨੇ ਤੇ ਆਣਗੇ, ਕੰਪੇਨ ਵੀ ਕਰਨਗੇ, ਕੋਈ ਐਸੀ ਗੱਲ ਨਹੀਂ। ਜੇ ਸਾਡੇ ਪ੍ਰਧਾਨ ਜੀ ਕਿਤੇ ਆਪਣੇ ਪਰਿਵਾਰ ਨੂੰ 4 ਦਿਨ ਵਾਸਤੇ ਮਿਲਣ ਗਏ ਤੇ ਮਿਲ ਕੇ ਆ ਜਾਣਗੇ, ਉਹਦੀ ਵੀ ਚਿੰਤਾ ਨਾ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਔਰ ਪੂਰੀ ਲੀਡਰਸ਼ਿਪ ਤੁਹਾਨੂੰ ਨਜ਼ਰ ਆਊਗੀ, ਪੂਰੀ ਲੀਡਰਸ਼ਿਪ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ ਇਹਨਾਂ ਦੀਆਂ ਜੜ੍ਹਾਂ। ਮੈਂ ਤੁਹਾਨੂੰ ਦੱਸ ਰਿਹਾ ਗੱਲ, ਇਹ ਜਿਹੜੇ ਐਡੀ ਐਡੀਆਂ ਗੱਲਾਂ ਕਰ ਰਹੇ ਨਾ ਵੀ 2 ਮਹੀਨੇ 'ਚ ਭਾਜਪਾ ਕਿਤੇ ਨਜ਼ਰ ਨਹੀਂ ਆਊਗੀ, ਭਾਜਪਾ ਨਜ਼ਰ ਵੀ ਆਊਗੀ, ਭਾਜਪਾ ਖੜੀ ਵੀ ਨਜ਼ਰ ਆਊਗੀ, ਭਾਜਪਾ ਜਿੱਤਦੀ ਨਜ਼ਰ ਵੀ ਆਊਗੀ। ਜੇ ਇਹਨਾਂ ਦੇ ਪਸੀਨੇ ਨਾ ਕਢਾਤੇ ਤਾਂ ਕਹਿ ਦਿਓ।
ਪ੍ਰਧਾਨ ਜੀ, ਜਿਹੜੀ ਟੱਕਰ ਹੈਗੀ ਆ ਉਹ ਤਿੰਨੇ ਪਾਰਟੀਆਂ ਕਿਹਨੂੰ ਮੰਨਦੇ ਹੋ ਸਾਹਮਣੇ, ਕਿਹੜੀ ਪਾਰਟੀ ਦੇ ਨਾਲ ਆ ਤੁਹਾਡਾ?
ਦੇਖੋ, ਮੈਂ ਇੱਕ ਗੱਲ ਦੱਸਾਂ ਤੁਹਾਨੂੰ, ਮੈਂ ਐਵੇਂ ਫੁਕਰੀਆਂ ਮਾਰਨ ਵਾਲੀ ਗੱਲ ਨਹੀਂ ਕਰਦਾ। ਜਿਹੜੀ ਪਾਰਟੀ ਨੇ ਕੈਂਡੀਡੇਟ ਖੜੇ ਕੀਤੇ ਨੇ, ਉਹ ਸਭ ਆਪਣਾ ਸਮਰੱਥ ਜਿੰਨਾ ਉਹਨਾਂ 'ਚ ਹੈਗਾ ਜ਼ੋਰ ਲਾਉਣਗੇ। ਆਪਣੀ ਨੀਤੀ ਦੱਸਣੀ ਹੁੰਦੀ ਹੈ, ਲੋਕਾਂ ਨੂੰ ਸਮਝਾਉਣਾ ਹੁੰਦਾ ਕਿ ਅਸੀਂ ਕੀ ਕੀਤਾ। ਤੇ ਦੋ ਪਾਰਟੀਆਂ ਜਿਹੜੀਆਂ ਮੁੱਖ ਮੈਦਾਨ 'ਚ ਨੇ, ਉਹ ਤਾਂ ਆਪਣੀਆਂ ਉਹਨਾਂ ਦੀਆਂ ਨੀਤੀਆਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹ ਕੀ ਕਰ ਰਹੇ ਨੇ। ਤੇ ਇੱਕ ਨੇ 3 ਸਾਲ 'ਚ ਕੀ ਕੀਤਾ, ਇੱਕ ਨੇ ਪਿਛਲੇ ਸਾਲਾਂ 'ਚ ਕੀ ਕੀਤਾ। ਇਸ ਕਰਕੇ ਮੈਨੂੰ ਉਹਦੇ ਤੇ ਜ਼ਿਆਦਾ ਸਮਝਾਉਣ ਦੀ ਜ਼ਰੂਰਤ ਨਹੀਂ ਹੈਗੀ, ਲੋਕ ਪਤਾ ਹੈ, ਮੈਂ ਆਪਣੀ ਗੱਲ ਕਰੂੰਗਾ। ਇਸ ਕਰਕੇ ਜਿੰਨੇ ਚੋਣ ਲੜ ਰਹੇ ਨੇ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਹੈ ਤੇ ਚਾਹੇ ਉਹ ਖਾਸ ਆਦਮੀ ਪਾਰਟੀ ਜਿਹੜੀ ਹੈਗੀ ਆ ਉਹਦੇ ਲੋਕ ਨੇ। ਮੈਂ ਆਮ ਆਦਮੀ ਇਸ ਕਰਕੇ ਨਹੀਂ ਕਹਿੰਦਾ ਕਿ ਉਹ ਆਮ ਆਦਮੀ ਹੈ ਹੀ ਨਹੀਂ, ਉਹ ਖਾਸ ਆਦਮੀਆਂ ਦੀ ਪਾਰਟੀ ਹੈ। ਸੋ ਉਹ ਜਿਹੜੇ ਇਹ ਲੋਕ ਨੇ, ਉਹ ਆਪਣੀ ਗੱਲ ਦੱਸ ਰਹੇ ਨੇ ਤੇ ਲੋਕਾਂ ਨੂੰ ਪਤਾ ਹੀ ਹੈ, ਉਹਨਾਂ ਬਾਰੇ ਸਭ ਜਾਣਦੇ ਨੇ। ਮੈਂ ਵੀ ਕੋਈ ਲੋਕਾਂ ਵਾਸਤੇ ਇੱਥੇ ਦੇ ਨਵਾਂ ਨਹੀਂ ਹੈਗਾ, ਮੈਂ ਵੀ ਸਭ ਜੀਵਨ ਗੁਪਤੇ ਨੂੰ ਵੀ ਜਾਣਦੇ ਨੇ ਔਰ ਭਾਜਪਾ ਬਾਰੇ ਵੀ ਜਾਣਦੇ ਨੇ।
Ludhiana
ਗੁਪਤਾ ਜੀ, ਇੱਕ ਆਪਰੇਸ਼ਨ ਸਿੰਦੂਰ ਦੀ ਤੁਸੀਂ ਗੱਲ ਕੀਤੀ। ਆਪਰੇਸ਼ਨ ਸਿੰਦੂਰ ਜਦੋਂ ਕੀਤਾ ਗਿਆ ਸੀ, ਸਾਰੀ ਪਾਰਟੀਆਂ ਆਰਮੀ ਦੇ ਨਾਲ ਸਟੈਂਡ ਹੋਈਆਂ ਸੀਗੀਆਂ। ਕੀ ਇਸ ਜਿਹੜਾ ਆਪਰੇਸ਼ਨ ਸਿੰਦੂਰ ਨੂੰ ਹੁਣ politics ਦਾ ਮੁੱਦਾ ਬਣਾਇਆ ਜਾਏਗਾ?
ਬਿਲਕੁਲ ਨਹੀਂ। ਇਹ ਕੋਈ ਇੱਕ ਗੱਲ ਸਮਝ ਲੈਣਾ, ਭਾਰਤੀ ਜਨਤਾ ਪਾਰਟੀ ਵਾਸਤੇ ਇਹ ਚੀਜ਼ ਕੋਈ ਮੁੱਦਾ ਨਹੀਂ ਹੈਗੀ। ਇਹ ਸਾਡੇ, ਕਿਉਂਕਿ ਮੈਂ ਇਹ ਗੱਲ ਬੜੀ ਠੋਕ ਕੇ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪਹਿਲਾਂ ਉਹਨੂੰ ਰਾਸ਼ਟਰਵਾਦ ਸਿਖਾਇਆ ਜਾਂਦਾ। ਸਾਡੇ ਚ ਕੁੱਟ-ਕੁੱਟ ਕੇ ਰਾਸ਼ਟਰਵਾਦ ਭਰਿਆ ਹੋਇਆ। ਔਰ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਸਿਰਫ ਮੈਂ ਇਹ ਗੱਲ ਤੁਹਾਡੇ ਚਰਚਾ 'ਚ ਇਸ ਕਰਕੇ ਲਿਆਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਦੇ ਵੀ ਇਹਨਾਂ ਮਾਮਲਿਆਂ ਦੇ ਅੰਦਰ ਸਮਝੌਤਾ ਨਹੀਂ ਕੀਤਾ ਔਰ ਨਾ ਜ਼ਿੰਦਗੀ 'ਚ ਕਦੇ ਕਰਾਂਗੇ। ਸਾਡੇ ਵਾਸਤੇ ਉਹ ਪਹਿਲਾਂ, ਬਾਕੀ ਚੀਜ਼ਾਂ ਦੂਸਰੀਆਂ।
Ludhiana ਵੈਸਟ ਵਾਸਤੇ ਹੁਣ ਕਿਹੜੀ ਕਮੀ ਹੈ ਜਿਹੜੀ ਜੀਵਨ ਗੁਪਤਾ ਜੀ ਭਾਜਪਾ ਦਾ ਉਮੀਦਵਾਰ ਪੂਰੀ ਕਰੂਗਾ ਆਉਣ ਵਾਲੇ ਸਮੇਂ 'ਚ?
ਦੇਖੋ ਸੰਦੀਪ ਜੀ, ਛੋਟੀਆਂ ਮੈਂ ਹੁਣ ਤੁਸੀਂ ਮੇਰੇ ਇਲਾਕੇ 'ਚ ਆਏ ਸੀ, ਆ ਕੱਲ ਪੈਚ ਵਰਕ ਹੋਏ ਆ, ਮੈਂ ਠੁੱਡ ਮਾਰ ਕੇ ਉਤਾਰ ਦਿੰਦਾ ਪੈਚ ਵਰਕ।
ਹੂੰ।
ਤੁਸੀਂ ਗੱਲਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਇਹ ਸਰਕਾਰ ਨੇ ਨਹੀਂ ਕੀਤੀਆਂ। ਕੇਵਲ ਹੁਣ ਵੀ ਜਿਹੜੀ ਹੁਣ ਵੀ ਆ ਇੱਕ ਬੁਰਸ਼ ਚੱਕੀ ਫਿਰਦੇ ਨੇ ਉਹ 10-15 ਜਣੇ, ਉਹ ਜਿੱਥੇ ਵੀ ਦਿਲ ਕਰਦਾ ਉੱਥੇ ਪੋਚਾ ਮਾਰਨ ਲੱਗ ਜਾਂਦੇ ਨੇ, ਰੰਗ ਫੇਰਨ ਲੱਗ ਜਾਂਦੇ ਨੇ, ਸੋਹਣਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਚਲੋ ਮੈਂ ਇੱਕ ਗੱਲ ਤੁਹਾਡਾ ਮੈਨੂੰ ਸਵਾਲ ਆ ਸਾਰੇ ਮੀਡੀਆ ਦੇ ਮਿੱਤਰਾਂ ਨੂੰ, ਮੇਰੇ ਕੋਲ ਤੁਸੀਂ ਕਈ ਸਾਥੀ ਆਏ ਘਰ, ਕਿੰਨੇ ਸਕਿੰਟ 'ਚ ਮਿਲੇ ਮੈਨੂੰ, ਕਿੰਨੇ ਮਿੰਟ 'ਚ ਮਿਲੇ? ਤੁਸੀਂ ਜਾਓ ਜਰਾ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਕੋਲ, ਜੇ ਤੁਹਾਨੂੰ ਘੰਟਾ ਨਾ ਬਹਿ ਕੇ ਇੰਤਜ਼ਾਰ ਕਰਨਾ ਪਵੇ, ਫਿਰ ਖਾਸ ਕੌਣ ਹੋਇਆ ਤੇ ਆਮ ਕੌਣ ਹੋਇਆ? ਐਦਾਂ ਹੀ ਮੇਰਾ 24 ਘੰਟੇ ਫੋਨ ਚੱਲਦਾ, ਮੈਂ 2 ਵਜੇ ਵੀ ਚੱਕੂੰਗਾ, ਮੈਂ 2 ਵਜੇ ਵੀ ਫੋਨ ਚੱਕੂੰਗਾ।
ਮਤਲਬ ਕਹਿਣ ਦਾ ਕਿ ਤੁਹਾਡੇ ਮੈਨੀਫੈਸਟੋ 'ਚ ਕੁਝ ਖਾਸ ਹੋਵੇਗਾ?
ਨਹੀਂ, ਦੇਖੋ ਮੇਰੇ ਵਾਸਤੇ ਖਾਸ ਤਾਂ ਆ ਜੇ ਜਿਹੜੀਆਂ ਦੇਖੋ ਜਿਹੜੀਆਂ ਤਾਂ ਸਮੱਸਿਆਵਾਂ ਉਹ ਸਰਕਾਰ ਨੇ, ਜਿਹੜੀ ਕੋਈ ਡਿਵੈਲਪਮੈਂਟ ਦੀ ਗੱਲ ਹੈ ਉਹ ਸਰਕਾਰ ਨੇ ਪੂਰੀ ਕਰਨੀ। ਮੈਂ ਪਹਿਲਾਂ ਕਿਹਾ ਕਿ ਇਸ ਸਰਕਾਰ ਕੋਲ ਫੰਡ ਨਹੀਂ ਹੈਗਾ। ਹਾਂ, ਇੱਕ ਗੱਲ ਦੀ ਮੈਂ ਕਮਿਟਮੈਂਟ ਕਰਦਾ, ਜਿਹੜੇ ਕੇਂਦਰ ਨਾਲ ਸੰਬੰਧਿਤ ਪ੍ਰੋਜੈਕਟ ਹੋਣਗੇ ਉਹ ਮੈਂ ਪਹਿਲ ਦੇ ਆਧਾਰ ਤੇ ਪੂਰੇ ਕਰਾਂਗਾ।
ਹਾਂਜੀ।
ਤੁਸੀਂ ਜੀਵਨ ਜੀ ਤੋਂ ਸਵਾਲ ਕੀਤੇ ਸੀ ਨਾ, ਆ ਪ੍ਰਤੱਖ ਨੂੰ ਪ੍ਰਮਾਣਾਂ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਸਵੇਰ ਦੇ ਘਰ ਵੀ ਗਏ, ਇੱਥੇ ਵੀ ਆਏ। ਜਿਹੜੇ 24 ਘੰਟੇ ਬਿਜਲੀ ਗੱਲ ਕਰਦੇ ਸੀ, ਉਦੋਂ ਬਿਜਲੀ ਤਾਂ ਉਰੇ ਵੀ ਨਹੀਂ, ਉੱਥੇ ਵੀ ਨਹੀਂ ਸੀ, ਠੀਕ ਹੈ
ਇਹ
ਘਰ ਵੀ ਨਹੀਂ ਸੀ।
ਨਾ?
ਪ੍ਰੂਫ ਹੈ,
ਇਸ ਕਰਕੇ ਮੈਂ ਗੱਲ ਵਿਸ਼ੇਸ਼ ਤੌਰ ਤੇ ਉਹ ਰੱਖੀ ਆ ਜਿਹੜੀ ਅੱਜ ਸਾਹਮਣੇ ਨਜ਼ਰ ਆ ਰਹੀ ਆ।
ਅੱਜ ਪ੍ਰੂਫ ਹੈ।
ਬਾਕੀ ਤਾਂ ਤੁਹਾਨੂੰ ਗਲੀ ਗਲੀ ਘੁਮਾਵਾਂਗੇ, ਇਹਨਾਂ ਦੀ ਡਿਵੈਲਪਮੈਂਟ ਸਾਰੀ ਨੰਗੀ ਕਰਾਂਗੇ।
ਬਸ 2 ਮਿੰਟ ਬੰਦ ਕਰ ਦੇ ਬਸ।
ਬਹੁਤ ਬਹੁਤ ਧੰਨਵਾਦ।
ਡਿਵੈਲਪਮੈਂਟ ਇੱਕ ਮੈਂ ਵੀ ਦੱਸਣੀ ਹੈ, ਸਾਡੇ ਗਲੀ 'ਚ ਪੈਚ ਵਰਕ ਹੋਇਆ, ਸਾਡੇ ਘਰ ਦੇ ਅੱਗੇ ਨਹੀਂ ਹੋਇਆ, ਕਿਉਂਕਿ ਅਸੀਂ BJP ਵਰਕਰ ਹਾਂ। ਉਹਨਾਂ ਨੇ BJP ਵਰਕਰ ਕਰਕੇ।
ਲਓ ਸੁਣ ਲਓ।